ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ ਭਾਈ, ਜਿਸ ਦੇ ਵਿੱਚ ਪਾਤਸ਼ਾਹ ਜੀ ਦੇ ਛੇ ਸ਼ਲੋਕ ਸੰਪੂਰਨ ਹੋਏ ਸੀ। ਅਗਲਾ ਸ਼ਲੋਕ ਪਾਤਸ਼ਾਹ ਜੀ ਦਾ ਸੱਤਵਾਂ ਭਾਈ ਆਰੰਭ ਹੁੰਦਾ ਹੈ ਚਾਰ ਸੌ ਛਿਆਹਠ ਅੰਗ ਤੇ। ਸਤਿਗੁਰਾਂ ਦਾ ਇਹ ਸ਼ਲੋਕ ਸੁਭਾਇਮਾਨ ਹੈ। ਆਓ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਅਗਲੇ ਸ਼ਲੋਕ ਵਿੱਚ ਭਾਈ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ, ਹਉ ਵਿੱਚ ਜੰਮਿਆ ਹਉ ਵਿੱਚ ਮੁਆ, ਹਉ ਵਿੱਚ ਦਿੱਤਾ ਹਉ ਵਿੱਚ ਲਿਆ, ਹਉ ਵਿੱਚ ਖੱਟਿਆ ਹਉ ਵਿੱਚ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਭਾਈ ਇਸ ਸ਼ਲੋਕ ਦੇ ਵਿੱਚ ਹਉਮੈ ਦੀ ਗੱਲ ਕਰਦੇ ਹਨ ਮਹਾਰਾਜ। ਜਿਸ ਤਰ੍ਹਾਂ ਪਹਿਲੇ ਪਿਛਲੇ ਸ਼ਲੋਕਾਂ ਵਿੱਚ ਵੀ ਮਹਾਰਾਜ ਜੀ ਉਦਾਹਰਨਾਂ ਲੈ ਕੇ ਉਹ ਪਰਮੇਸ਼ਰ ਦੀ ਹਸਤੀ ਬਾਰੇ ਵਰਣਨ ਕੀਤਾ ਕਿ ਕੋਈ ਕਿਸੇ ਢੰਗ ਨਾਲ ਉਹਨੂੰ ਪਾਣਾ ਚਾਹੁੰਦਾ ਹੈ, ਕੋਈ ਕਿਸੇ ਤਰੀਕੇ ਨਾਲ। ਇਹ ਮਹਾਰਾਜ ਜੀ ਕਹਿੰਦੇ ਪਰ ਇੱਕੋ ਨਾਮ ਦੇ ਵਿੱਚ, ਉਹਦੀ ਬੰਦਗੀ ਵਿੱਚ, ਭਗਤੀ ਵਿੱਚ ਹੀ ਉਹਦੀ ਪ੍ਰਾਪਤੀ ਹੈ।
ਇੱਥੇ ਮਹਾਰਾਜ ਜੀ ਸੱਤਵੇਂ ਸ਼ਲੋਕ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਬਚਨ ਕਰਦੇ ਹਨ, ਹਉ ਵਿੱਚ ਆਇਆ ਹਉ ਵਿੱਚ ਗਿਆ। ਮਹਾਰਾਜ ਜੀ ਕਹਿੰਦੇ ਜਿਸ ਵੇਲੇ ਇਹ ਜੀਵ ਮਨੁੱਖ ਭਾਈ ਜਨਮ ਲੈਂਦਾ ਹੈ, ਉਸ ਦਿਨ ਤੋਂ ਹੀ ਮਹਾਰਾਜ ਜੀ ਕਹਿੰਦੇ ਹਉਮੈ ਦੇ ਵਿੱਚ, ਮੈਂ ਮੇਰੀ ਦੇ ਵਿੱਚ ਫਸ ਜਾਂਦਾ ਹੈ। ਉਸੇ ਦਿਨ ਇਹਨੂੰ ਤ੍ਰਿਸ਼ਨਾ ਦੀ ਲੱਟ ਜਿਹੜੀ ਹੈ ਲੱਗ ਜਾਂਦੀ ਹੈ, ਤ੍ਰਿਸ਼ਨਾ ਜਾਗ ਜਾਂਦੀ ਹੈ, ਹਉਮੈ ਜਾਗ ਜਾਂਦੀ ਹੈ ਜਨਮ ਲੈਣ ਤੇ। ਤੇ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਪਹਿਲੇ ਪਾਤਸ਼ਾਹ ਇੱਥੇ ਉਦਾਹਰਨਾਂ ਲੈ ਕੇ ਸਾਨੂੰ ਦਰਸਾਉਂਦੇ ਹਨ, ਦੱਸਣਾ ਕਰਦੇ ਹਨ ਪਾਤਸ਼ਾਹ ਜੀ, ਹਉ ਵਿੱਚ ਆਇਆ ਹਉ ਵਿੱਚ ਗਿਆ। ਮਹਾਰਾਜ ਜੀ ਕਹਿੰਦੇ ਸੰਸਾਰ ਵਿੱਚ ਆਉਂਦਾ, ਸ੍ਰਿਸ਼ਟੀ ਵਿੱਚ ਜਨਮ ਲੈਂਦਾ, ਤੇ ਮਹਾਰਾਜ ਜੀ ਕਹਿੰਦੇ ਜੰਮਣ ਤੇ ਹੀ ਇਹਨੂੰ ਹਉਮੈ ਪੈਦਾ ਹੋ ਜਾਂਦੀ ਹੈ, ਸੰਸਾਰ ਦੀ ਹਵਾ ਲੱਗਦੀ ਹੈ ਤਾਂ ਹਉਮੈ ਪੈਦਾ ਨਹੀਂ ਹੋ ਜਾਂਦੀ ਹੈ, ਤ੍ਰਿਸ਼ਨਾ ਜਾਗ ਜਾਂਦੀ ਹੈ। ਤੇ ਮਹਾਰਾਜ ਜੀ ਦੇ ਬਚਨ ਵੀ ਹੁੰਦੇ ਹਨ ਬਾਣੀ ਦੇ ਵਿੱਚ, ਪਹਿਲੇ ਥਣ ਲੱਗਾ ਦੁੱਧ ਦੇ ਨਾਲ, ਮਾਂ ਦੇ ਦੁੱਧ ਦੇ ਨਾਲ ਮੋਹ ਪੈ ਜਾਂਦਾ ਹੈ, ਮਾਰ ਪ੍ਰੇਮ ਪੈ ਜਾਂਦਾ ਹੈ, ਮੋਹ ਜਾਗ ਜਾਂਦਾ, ਤ੍ਰਿਸ਼ਨਾ ਜਾਗ ਜਾਂਦੀ ਹੈ। ਤੇ ਦੇਖੋ ਸਹਿਜੇ ਸਹਿਜੇ ਅੱਗੇ ਕਿਸ ਤਰ੍ਹਾਂ ਤ੍ਰਿਸ਼ਨਾ ਦਾ ਵਾਧਾ ਹੁੰਦਾ ਹੈ। ਮੈਂ ਮੇਰੀ ਚ ਹਉਮੈ ਵਿੱਚ ਇਹ ਸੰਸਾਰ ਵਿੱਚ ਆਉਂਦਾ ਹੈ, ਹਉਮੈ ਵਿੱਚ ਹੀ ਸਾਰੇ ਕੰਮ ਕਰੀ ਜਾਂਦਾ। ਮਹਾਰਾਜ ਜੀ ਕਹਿੰਦੇ ਹਉਮੈ 'ਚ ਗਿਆ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹਉਮੈ ਖੱਟਦਾ ਕਮਾਂਦਾ ਸੰਸਾਰ ਤੋਂ ਚਲਾ ਜਾਂਦਾ। ਹਉ ਵਿੱਚ ਜੰਮਿਆ ਹਉ ਵਿੱਚ ਮੂਆ। ਮਹਾਰਾਜ ਜੀ ਨੇ ਦੱਸਤਾ, ਕਹਿੰਦੇ ਹਉਮੈ ਵਿੱਚ ਹੀ ਜੰਮਦਾ ਤੇ ਹਉਮੈ ਵਿੱਚ ਹੀ ਮਰ ਜਾਂਦਾ। ਹਰ ਇੱਕ ਧੰਦੇ ਵਿੱਚ, ਹਰ ਇੱਕ ਚੀਜ਼ ਵਿੱਚ ਹੀ ਹਉਮੈ ਕਰਦਾ ਕਿ ਆਹ ਵੀ ਕੁਝ ਮੇਰਾ, ਆਹ ਕੁਝ ਮੇਰਾ ਹੈ, ਮੈਂ ਮੈਂ ਕਰਦਾ ਹੀ ਚਲਾ ਜਾਂਦਾ। ਤੇ ਜਿਸ ਦਿਨ ਤੂੰ ਪੈਦਾ ਹੋ ਜਾਂਦੀ ਉਸ ਦਿਨ ਹਉਮੈ ਦੀ ਖਤਮ ਹੁੰਦੀ ਹੈ। ਪਰ ਉਹ ਕੋਈ ਵਿਰਲੇ ਵਿਰਲੇ ਮਨੁੱਖ ਹੁੰਦੇ ਹਨ ਜਿਹੜੇ ਉਹ ਪਰਮਾਤਮਾ ਦਾ ਦਰਵਾਜ਼ਾ ਖੋਲ੍ਹ ਲੈਂਦੇ ਹਨ, ਉਸ ਦਰਵਾਜ਼ੇ ਨੂੰ ਪਾਰ ਕਰਕੇ ਉਹ ਪ੍ਰਭੂ ਦੇ ਨਾਲ ਜਿਹੜੇ ਮੇਲ ਬਣਾਉਂਦੇ ਹਨ, ਉਹ ਮੈਂ ਮੇਰੀ ਦੀ ਦੀਵਾਰ ਭੰਨ ਦਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਸ੍ਰਿਸ਼ਟੀ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਹਉਮੈ ਦੇ ਵਿੱਚ ਜੰਮਦਾ ਮਨੁੱਖ ਤੇ ਹਉਮੈ ਵਿੱਚ ਜਨਮ ਧਾਰਨ ਕਰਦਾ, ਜੰਮਦਾ ਮਰਦਾ ਰਹਿੰਦਾ। ਹਉ ਵਿੱਚ ਦਿੱਤਾ ਹਉ ਵਿੱਚ ਲਿਆ। ਤੇ ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਹਉਮੈ ਦੇ ਵਿੱਚ ਹੀ ਸਾਰੇ ਕੰਮ ਕਰਦਾ। ਤੇ ਜਦੋਂ ਮਹਾਰਾਜ ਜੀ ਕਹਿੰਦੇ ਕਿਸੇ ਨੂੰ ਕੋਈ ਚੀਜ਼ ਵਸਤੂ ਦਿੰਦਾ, ਕੋਈ ਧਨ ਦਿੰਦਾ, ਕੋਈ ਪਦਾਰਥ ਦਿੰਦਾ, ਉਹਦੇ ਵਿੱਚ ਵੀ ਹਉਮੈ ਪੈਦਾ ਕਰਦਾ ਕਿ ਮੈਂ ਦਿੱਤੀ। ਕਰ ਲੈਂਦੇ ਨਾ ਆਪਾਂ ਸਾਰੇ। ਜੇ ਕਿਸੇ ਨੂੰ ਕੋਈ ਵਸਤੂ ਦੇ ਦਿੱਤੀ, ਕਿਸੇ ਦੇ ਅੱਗੇ ਦਾਨ ਕਰਤਾ, ਪੁੰਨ ਕਰਤਾ, ਜਾਂ ਕਿਸੇ ਨੂੰ ਕੋਈ ਉਧਾਰ ਵਸਤੂ ਦੇ ਦਿੱਤੀ, ਤੇ ਉਹਦੇ ਵਿੱਚ ਵੀ ਅਸੀਂ ਹਉਮੈ ਕਰ ਲੈਂਦੇ ਕਿ ਯਾਰ ਮੈਂ ਦਿੱਤੀ, ਮੇਰੀ ਵਾਪਸ ਕਿਉਂ ਨਹੀਂ ਕਰਦਾ, ਇਹਨੂੰ ਵਾਪਸ ਕਰਨੀ ਚਾਹੀਦੀ ਹੈ। ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਤੇ ਲੈਣ ਲੱਗਿਆ ਵੀ ਹਉਮੈ ਕਰਦਾ ਕਿ ਮੇਰੀ ਵਸਤੂ ਜਿਹੜੀ ਦਿੱਤੀ ਸੀ ਵਾਪਸ ਕਿਉਂ ਨਹੀਂ ਕੀਤੀ। ਦੋਵੇਂ ਪਾਸੇ ਹਉਮੈ ਜਾਗ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਹਰ ਪਾਸੇ ਹਉਮੈ ਹੀ ਹਉਮੈ ਹੈ। ਮਹਾਰਾਜ ਜੀ ਕਹਿੰਦੇ ਦਿੰਦਾ ਕਿਸੇ ਨੂੰ ਤਾਂ ਵੀ ਹਉਮੈ ਕਰਦਾ, ਆਪਣੇ ਆਪ ਨੂੰ ਵੱਡਿਆਂ ਸਮਝਦਾ ਦੇ ਕੇ ਕਿ ਮੈਂ ਦਿੱਤਾ ਯਾਰ, ਦਾਨ ਕੀਤਾ, ਮੈਂ ਇਹ ਕੁਝ ਦਿੱਤਾ, ਇਹਨੂੰ ਵਸਤੂ ਦਿੱਤੀ, ਮੈਂ ਬੜਾ ਵੱਡਾ ਹਾਂ। ਤੇ ਮਹਾਰਾਜ ਜੀ ਕਹਿੰਦੇ ਫਿਰ ਲੈਂਦਾ ਵਾਪਸ, ਫਿਰ ਵੀ ਹਉਮੈ ਕਰਦਾ ਕਿ ਮੇਰੀ ਵਸਤੂ ਕਿਉਂ ਨਹੀਂ ਵਾਪਸ ਕਰਦਾ, ਫਿਰ ਵੀ ਝਗੜਾ ਹੁੰਦਾ। ਲੈਣ ਲੱਗਿਆ ਵੀ ਤੇ ਦੇਣ ਲੱਗਿਆ ਵੀ ਹਉਮੈ ਕਮਾਂਦਾ। ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਤੇ ਹਉਮੈ ਦੇ ਵਿੱਚ ਹੀ ਇਹ ਸੰਸਾਰ ਵਿੱਚ ਖੱਟੀ ਖੱਟਦਾ ਤੇ ਹਉਮੈ ਕਰਦਾ ਕਿ ਮੈਂ ਬਹੁਤ ਖੱਟ ਲਿਆ, ਮੇਰੇ ਵਰਗਾ ਕੋਈ ਸ਼ਾਹੂਕਾਰ ਥੋੜ੍ਹਾ ਹੋ ਸਕਦਾ, ਮੇਰੇ ਵਰਗੀ ਕੋਈ ਖੱਟੀ ਨਹੀਂ ਖੱਟ ਸਕਦਾ। ਇਹਦੇ ਵਿੱਚ ਵੀ ਹਉਮੈ ਕਰੀ ਜਾਂਦਾ। ਮਹਾਰਾਜ ਜੀ ਕਹਿੰਦੇ ਹਉਮੈ 'ਚ ਗਿਆ, ਜਦੋਂ ਧਨ ਚਲਾ ਜਾਂਦਾ ਹੈ, ਜਦੋਂ ਜਾਂਦਾ ਹੈ ਫਿਰ ਵੀ ਪਛਤਾਉਂਦਾ, ਰੋਂਦਾ, ਹਉਮੈ ਕਰਦਾ। ਮਹਾਰਾਜ ਜੀ ਕਹਿੰਦੇ ਹਰ ਪਲ ਹਰ ਘੜੀ ਹਉਮੈ ਹੀ ਕਰੀ ਜਾਂਦਾ। ਹਉ ਵਿੱਚ ਸਚਿਆਰ ਕੂੜਿਆਰ। ਇਹ ਮਹਾਰਾਜ ਜੀ ਕਹਿੰਦੇ ਸੱਚਿਆਂ ਬਣਦਾ ਫਿਰ ਵੀ ਹਉਮੈ ਕਰਦਾ ਕਿ ਮੇਰੇ ਵਰਗਾ ਕੋਈ ਨਹੀਂ ਹੈ। ਹਉਮੈ ਆ ਜਾਂਦੀ ਫਿਰ ਵੀ ਕਿ ਮੇਰੇ ਵਰਗਾ ਕੌਣ ਹੈ ਯਾਰ ਸੁੱਚਾ, ਮੇਰੇ ਵਰਗਾ ਸੱਚਾ ਆਦਮੀ ਕੋਈ ਹੈਗਾ ਦੁਨੀਆ 'ਤੇ? ਆਪਾਂ ਕਹੀ ਜਾਂਦੇ ਨਾ ਆਪ ਹੀ। ਤੇ ਮਹਾਰਾਜ ਜੀ ਕਹਿੰਦੇ ਫਿਰ ਹਉਮੈ ਕਮਾ ਲੈਂਦਾ। ਹਰ ਜਗ੍ਹਾ ਤੇ ਹਉਮੈ ਖੜੀ ਹੁੰਦੀ ਇਹਦੇ ਨਾਲ। ਹਉ ਵਿੱਚ ਸਚਿਆਰ ਕੂੜਿਆਰ, ਕੂੜਾ ਕੰਮ ਕਰਦਾ। ਮਹਾਰਾਜ ਜੀ ਕਹਿੰਦੇ ਫਿਰ ਵੀ ਹਉਮੈ ਕਰੀ ਜਾਂਦਾ, ਮਾੜੇ ਕੰਮਾਂ ਦੇ ਵੀ ਹਉਮੈ ਕਮਾਉਂਦਾ। ਚੰਗੇ ਕੰਮ ਕਰਦਾ, ਸੱਚ ਬੋਲਦਾ, ਫਿਰ ਵੀ ਹਉਮੈ ਕਰਦਾ, ਤੇ ਮਾੜੇ ਕਰਮ ਕਰਦਾ, ਫਿਰ ਵੀ ਹਉਮੈ ਕਰੀ ਜਾਂਦਾ। ਹਉ ਵਿੱਚ ਪਾਪ ਪੁੰਨ ਵਿਚਾਰ। ਮਹਾਰਾਜ ਜੀ ਕਹਿੰਦੇ ਗਰਸਿਆ ਰਹਿੰਦਾ। ਪਾਤਸ਼ਾਹ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ ਇਹਦੇ ਪਾਪਾਂ ਪੁੰਨਾਂ ਦੇ ਵਿੱਚ ਵੀ ਹਉਮੈ ਖੱਟਦਾ, ਇਹਦੇ ਵਿੱਚ ਹੀ ਫਸਿਆ ਰਹਿੰਦਾ। ਕਹਿੰਦੇ ਇਹਦੇ ਮਨ ਦੇ ਵਿੱਚ ਭਰਮ ਪੈਦਾ ਹੋ ਜਾਂਦਾ ਕਿ ਇਹ ਕਰਾਂਗਾ ਮੈਨੂੰ ਪਾਪ ਲੱਗੇਗਾ, ਇਹ ਪੁੰਨ ਕਰਾਂਗਾ ਮੈਨੂੰ ਫਲ ਮਿਲ ਜਾਵੇਗਾ। ਇਸ ਪਾਪਾਂ ਪੁੰਨਾਂ ਦੇ ਵਿੱਚ ਵੀ ਹਉਮੈ ਕਮਾਉਂਦਾ, ਵਿਚਾਰ ਕਰੀ ਜਾਂਦਾ, ਮਨ ਦੇ ਵਿੱਚ ਸੈਂਸਾ ਕਰੀ ਜਾਂਦਾ, ਦੁੱਖ ਪਾਉਂਦਾ ਤੇ ਵਿਚਾਰ ਕਰਦਾ ਪੁੰਨਾਂ ਦੀ, ਤੇ ਫਲ ਪਾ ਕੇ ਫਿਰ ਵੀ ਹਉਮੈ ਕਮਾਉਂਦਾ। ਹਉ ਵਿੱਚ ਨਰਕ ਸੁਰਗ ਅਵਤਾਰ।
ਫਿਰ ਮਨ ਦੇ ਵਿੱਚ ਸੋਚਦਾ ਕਿ ਮੈਨੂੰ ਸੁਰਗ ਮਿਲ ਜਾਵੇ, ਮੈਂ ਇਹ ਪੁੰਨ ਕਰਾਂ। ਮਨ ਦੇ ਨਾਲ ਫਿਰ ਗੱਲਾਂ ਕਰਦਾ, ਮਨ ਕਹਿੰਦਾ ਕਿ ਇਹ ਕੰਮ ਕਰਾਂਗਾ, ਮੈਨੂੰ ਸੁਰਗ ਦਾ ਵਾਸ ਹੋ ਜਾਵੇ, ਮੈਨੂੰ ਸੁਰਗ ਚੰਗੀ ਜਗ੍ਹਾ ਮਿਲ ਜਾਵੇ। ਇਹਦੇ ਵਿੱਚ ਵੀ ਹਉਮੈ ਕਮਾਈ ਜਾਂਦਾ। ਮਹਾਰਾਜ ਜੀ ਕਹਿੰਦੇ ਨਰਕ ਸੁਰਗਾਂ ਦੇ ਗੇੜ ਦੇ ਵਿੱਚ ਪਿਆ ਰਹਿੰਦਾ। ਹਉ ਵਿੱਚ ਹਉਮੈ, ਮਹਾਰਾਜ ਜੀ ਅੱਗੇ ਬਚਨ ਕਰਦੇ, ਹਉ ਵਿੱਚ ਹੱਸੈ, ਹਉ ਵਿੱਚ ਰੋਵੈ। ਇਹ ਮਹਾਰਾਜ ਜੀ ਕਹਿੰਦੇ ਹੱਸਣ ਰੋਣ ਵਿੱਚ ਵੀ ਹਉਮੈ ਹੈ ਜੀ। ਹੱਸਦਾ, ਖੁਸ਼ ਹੁੰਦਾ ਬਹੁਤਾ, ਉੱਚੀ ਉੱਚੀ ਹੱਸਦਾ ਤੇ ਹਉਮੈ ਕਰਦਾ ਕਿ ਮੇਰੇ ਵਰਗਾ ਕੋਈ ਖੁਸ਼ ਹੋਏਗਾ, ਮੇਰੇ ਵਰਗਾ ਕੋਈ ਸੁਖੀ ਹੋਏਗਾ। ਸੁਖੀ ਹੋਣ ਕਰਕੇ ਖੁਸ਼ ਹੁੰਦੇ ਨਾ, ਅਸੀਂ ਹੱਸਦੇ ਹਾਂ। ਅੱਜ ਸੁੱਖ ਮਿਲਿਆ ਤੇ ਬੜੀ ਹਉਮੈ ਇਕੱਠੀ ਕਰ ਲੈਂਦੇ ਹਾਂ ਕਿ ਸਾਡੇ ਵਰਗਾ ਕੋਈ ਸੁਖੀ ਨਹੀਂ, ਸਾਡੇ ਵਰਗਾ ਕੋਈ ਸਾਨੂੰ ਜਿਹੜੀ ਖੁਸ਼ੀ ਮਿਲੀ ਆ ਉਹ ਕਿਤੇ ਦੂਜੇ ਨੂੰ ਥੋੜ੍ਹਾ ਮਿਲਣੀ ਹੈ। ਇੰਨੀ ਹਉਮੈ ਆ ਜਾਂਦੀ ਸਾਨੂੰ, ਉੱਥੇ ਵੀ ਭੁੱਲ ਜਾਂਦੇ ਹਾਂ ਨਾ ਮਹਾਰਾਜ ਨੂੰ। ਖੁਸ਼ੀ ਮਿਲਦੀ ਹੈ ਕੋਈ ਮਹਾਰਾਜ ਜੀ ਦਾਤ ਬਖਸ਼ਦਾ ਹੈ ਤਾਂ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਵੀ ਇਹਨੂੰ ਹਉਮੈ ਆ ਜਾਂਦੀ ਹੈ। ਹਉਮੈ ਦੇ ਵਿੱਚ ਉੱਚੀ ਉੱਚੀ ਹੱਸਦਾ, ਖੁਸ਼ ਇੰਨਾ ਜ਼ਿਆਦਾ ਹੋ ਜਾਂਦਾ ਕਿ ਉਹਨੂੰ ਪਿੱਛੇ ਛੱਡ ਦਿੰਦਾ, ਪਿੱਛੇ ਛੱਡ ਦਿੰਦਾ ਮਾਲਕ ਨੂੰ, ਵਿਸਾਰ ਦਿੰਦਾ, ਭੁੱਲ ਜਾਂਦਾ ਤੇ ਦੁੱਖ ਲੱਗਦਾ, ਫਿਰ ਰੋਂਦਾ ਉੱਚੀ ਉੱਚੀ, ਫਿਰ ਵੀ ਭੁੱਲ ਜਾਂਦਾ। ਮਹਾਰਾਜ ਜੀ ਕਹਿੰਦੇ ਫਿਰ ਖਵਾਰ ਹੁੰਦਾ, ਦੋਵਾਂ ਪਾਸੇ ਹਉਮੈ ਖੱਟ ਲੈਂਦਾ। ਹਉ ਵਿੱਚ ਭਰੀਐ, ਹਉ ਵਿੱਚ ਧੋਵੈ। ਤੇ ਮਹਾਰਾਜ ਜੀ ਕਹਿੰਦੇ ਆਪਣੇ ਆਪ ਨੂੰ ਗੰਦਗੀ ਦੇ ਵਿੱਚ ਲਬੇੜ ਲੈਂਦਾ, ਔਗਣ ਕਰ ਕਰਕੇ ਮਹਾਰਾਜ ਜੀ ਕਹਿੰਦੇ ਹਉਮੈ ਇਕੱਠੀ ਕਰੀ ਜਾਂਦਾ, ਫਿਰ ਉਹਨੂੰ ਧੋਣ ਵਾਸਤੇ ਵੀ ਹਉਮੈ ਇਕੱਠੀ ਕਰਦਾ, ਹਉ ਵਿੱਚ ਧੋਵੈ, ਫਿਰ ਹਉਮੈ ਦੇ ਵਿੱਚ ਹੰਕਾਰ ਦੇ ਵਿੱਚ ਉਹਨੂੰ ਧੋਂਦਾ। ਮਹਾਰਾਜ ਜੀ ਕਹਿੰਦੇ ਹਰ ਪਲ, ਹਰ ਸਮੇਂ, ਹਰ ਕੰਮ ਦੇ ਵਿੱਚ ਹੀ ਹਉਮੈ ਇਕੱਠੀ ਕਰੀ ਜਾਂਦਾ। ਹਉ ਵਿੱਚ ਜਾਤੀ ਜਿਨਸੀ ਖੋਵੈ। ਤੇ ਮਹਾਰਾਜ ਜੀ ਕਹਿੰਦੇ ਹਉ ਹਉਮੈ ਦੇ ਵਿੱਚ ਹੀ, ਮਹਾਰਾਜ ਜੀ ਕਹਿੰਦੇ ਹਉ ਦੇ ਵਿੱਚ ਹੀ ਜਾਤ ਗਵਾ ਬੈਠਦਾ। ਮਹਾਰਾਜ ਜੀ ਕਹਿੰਦੇ ਜਾਤ ਦਾ ਹੰਕਾਰ ਕਰਕੇ ਹਉਮੈ ਕਰਦਾ। ਤੇ ਮਹਾਰਾਜ ਜੀ ਕਹਿੰਦੇ ਖੋ ਬਹਿੰਦਾ ਸਾਰਾ ਕੁਝ। ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ। ਹਉਮੈ ਦੇ ਵਿੱਚ ਸਿਆਣਾਪਨ ਬਣਦਾ, ਮੈਂ ਬਹੁਤ ਸਿਆਣਾ ਵਾਂ, ਬਹੁਤ ਚਤਰ ਹਾਂ, ਮੇਰੇ ਵਰਗਾ ਕੋਈ ਸਿਆਣਾ ਥੋੜ੍ਹਾ। ਹਉਮੈ ਹੀ ਇਕੱਠੀ ਹੈ ਨਾ। ਹਉਮੈ ਵਿੱਚ ਹੀ ਅਸੀਂ ਕਹਿੰਦੇ ਕਿ ਸਾਡੇ ਵਰਗਾ ਕੋਈ ਸੂਝਵਾਨ, ਚਤਰ, ਸਿਆਣਾ, ਗਿਆਨੀ ਨਹੀਂ ਹੋ ਸਕਦਾ। ਦੇਖੋ ਇਹਦੇ ਵਿੱਚ ਵੀ ਹਉਮੈ ਆ ਜਾਂਦੀ ਹੈ। ਜੇ ਗਿਆਨ ਹੁੰਦਾ ਨਾ, ਉਹਦੇ ਵਿੱਚ ਵੀ ਅਸੀਂ ਹਉਮੈ ਕਰ ਬੈਠਦੇ ਹਾਂ ਕਿ ਇਹ ਸਾਡੀ ਹੈ। ਹਰ ਚੀਜ਼ ਨੂੰ ਅਸੀਂ ਆਪਣੀ ਸਮਝ ਬਹਿੰਦੇ ਹਾਂ, ਹਰ ਚੀਜ਼ ਨੂੰ ਅਸੀਂ ਲੈ ਕੇ ਬੜਾ ਉੱਚੇ ਹੋ ਜਾਂਦੇ ਹਾਂ, ਬੜਾ ਹੀ ਘੁਮਾਨ ਕਰ ਲੈਂਦੇ ਹਾਂ, ਹਉਮੈ ਕਰ ਲੈਂਦੇ ਹਾਂ। ਗਿਆਨ ਆਉਣ 'ਤੇ ਵੀ ਅਸੀਂ ਹਉਮੈ ਕਮਾਉਂਦੇ ਹਾਂ ਕਿ ਸਾਡੇ ਵਰਗਾ ਕੋਈ ਗਿਆਨੀ ਥੋੜ੍ਹਾ ਹੋ ਸਕਦਾ।
ਸਾਡਾ ਜਿਹਨੂੰ ਜਿਹੜਾ ਸਾਨੂੰ ਗਿਆਨ ਹੈ, ਦੂਜਿਆਂ ਨੂੰ ਥੋੜ੍ਹਾ। ਇਹਦੇ ਵਿੱਚ ਵੀ ਅਸੀਂ ਹਉਮੈ ਕਮਾਈ ਜਾਂਦੇ ਹਾਂ। ਮਹਾਰਾਜ ਜੀ ਕਹਿੰਦੇ ਪਰ ਦੇਣ ਵਾਲਾ ਤੇ ਉਹ ਮਾਲਕ ਹੈ ਨਾ, ਉਹਨੇ ਜਿੰਨੀ ਸੂਝ ਬੂਝ ਬਖਸ਼ੀ ਹੈ, ਗਿਆਨ ਬਖਸ਼ਿਆ, ਉਹ ਤੁੱਛ ਹੈ ਉਹਦੇ ਬਰਾਬਰ, ਉਹਦੇ ਸਾਹਮਣੇ ਜ਼ੀਰੋ ਹੈ ਮਾਲਕ ਦੇ। ਉਹਦੀ ਅਸੀਂ ਬੇਅੰਤਤਾ ਨਹੀਂ ਪਾ ਸਕਦੇ, ਉਹਦੀ ਵਿਚਾਰ ਤਾਂ ਕਰ ਸਕਦੇ ਹਾਂ ਗੁਣਾਂ ਦੀ, ਪਰ ਜੇ ਕਹੀਏ ਕਿ ਇੱਥੇ ਪੂਰੀ ਹੈ, ਨਹੀਂ ਪੂਰੀ ਹੋ ਸਕਦੀ, ਕਿਉਂਕਿ ਉਹ ਬੇਅੰਤ ਹੈ। ਉਹਦੀ ਤੁੱਛ ਵਿਚਾਰ ਕਰ ਕਰਕੇ ਦੁਨੀਆ ਚਲੀ ਗਈ, ਕੋਈ ਅੰਤ ਹੀ ਨਹੀਂ ਆ ਕਿੰਨੇ ਕੁ ਚਲੇ ਗਏ, ਅਸੀਂ ਵੀ ਚਲੇ ਜਾਣਾ। ਮਹਾਰਾਜ ਜੀ ਦੇ ਗੁਣਾਂ ਦਾ ਕੋਈ ਅੰਤ ਨਹੀਂ ਹੈ, ਉਹ ਬੇਅੰਤਤਾ ਦਾ ਮਾਲਕ ਹੈ, ਪਰ ਅਸੀਂ ਹਉਮੈ ਕਮਾ ਲੈਂਦੇ ਹਾਂ, ਗਿਆਨ ਪਾ ਕੇ ਵੀ ਹਉਮੈ ਕਰੀ ਜਾਂਦੇ ਹਾਂ। ਹਰ ਹਰ ਚੀਜ਼ ਵਿੱਚ ਹੀ ਹਉਮੈ ਹੈ। ਮਹਾਰਾਜ ਜੀ ਕਹਿੰਦੇ ਕਿੱਥੋਂ ਬਚੀਏ, ਕਿਸ ਤਰ੍ਹਾਂ ਬਚੀਏ? ਕੋਈ ਸਾਧਨ ਹੈ ਉਹ ਅਸੀਂ ਅਪਣਾਉਂਦੇ ਨਹੀਂ ਜ਼ਿੰਦਗੀ। ਜਾਤ ਦਾ ਹਉਮੈ ਵਿੱਚ ਹਉ ਵਿੱਚ ਮੂਰਖ ਹਉ ਵਿੱਚ ਸਿਆਣਾ। ਤੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਮੋਖ ਮੁਕਤ ਕੀ ਸਾਰ ਨਾ ਜਾਣਾ। ਇਹ ਮਹਾਰਾਜ ਜੀ ਕਹਿੰਦੇ ਮੋਖ ਜਿੱਥੋਂ ਪ੍ਰਾਪਤ ਹੋਣੀ ਸੀ ਉਹਦੀ ਤਾਂ ਸਾਰ ਹੀ ਨਹੀਂ ਜਾਣਦੇ, ਉਹ ਰਸਤਾ ਤਾਂ ਲੱਭੇ ਹੀ ਨਹੀਂ ਅਸੀਂ, ਉਹਨੂੰ ਤਾਂ ਛੱਡ ਤਾਂ ਹਉਮੈ ਕਰੀ ਗਏ। ਹਰ ਹਰ ਚੀਜ਼ ਵਿੱਚ, ਹਰ ਕੰਮ ਦੇ ਵਿੱਚ ਸਾਡੇ 'ਚ ਹਉਮੈ ਹੈ। ਇਹ ਮਹਾਰਾਜ ਜੀ ਕਹਿੰਦੇ ਉਹ ਸਾਰ ਨੂੰ ਤਾਂ ਅਸੀਂ ਸਮਝਿਆ ਹੀ ਨਹੀਂ। ਹਉ ਵਿੱਚ ਮਾਇਆ ਹਉ ਵਿੱਚ ਛਾਇਆ, ਹਉਮੈ ਕਰ ਕਰ ਜੰਤੁ ਪਾਇਆ। ਇਹ ਮਹਾਰਾਜ ਜੀ ਕਹਿੰਦੇ ਹਉ ਵਿੱਚ ਮਾਇਆ, ਹਉਮੈ ਦੇ ਵਿੱਚ ਹੀ ਮਾਇਆ ਪ੍ਰਗਟ ਹੁੰਦੀ ਹੈ, ਤੇ ਛਾਇਆ ਮਹਾਰਾਜ ਜੀ ਕਹਿੰਦੇ ਹਉਮੈ ਦੀ ਛਾਇਆ। ਮਹਾਰਾਜ ਜੀ ਕਹਿੰਦੇ ਦੋਵੇਂ ਜਗ੍ਹਾ ਤੇ ਹਉਮੈ ਹੈ, ਹਉਮੈ ਕਰ ਕਰ ਜੰਤੁ ਪਾਇਆ। ਇਹ ਮਹਾਰਾਜ ਜੀ ਕਹਿੰਦੇ ਹਉਮੈ ਨੂੰ ਕਰ ਕਰ ਕੀ ਵਾਰ ਵਾਰ ਮਹਾਰਾਜ ਜੀ ਕਹਿੰਦੇ ਜੰਮਣ ਮਰਨ ਹੈ, ਕਈ ਜਗ੍ਹਾ ਤੇ ਜਨਮ ਲੈਣਾ ਪੈਂਦਾ। ਹਉਮੈ ਬੁੱਝੇ ਤਾਂ ਦਰ ਸੁਝੈ। ਇਹ ਮਹਾਰਾਜ ਜੀ ਕਹਿੰਦੇ ਤਾਂ ਦਰ ਦਿਖਣਾ ਹੈ, ਦਰਵਾਜ਼ਾ ਦਿਖਣਾ ਹੈ, ਜੇ ਇਸ ਚੀਜ਼ ਨੂੰ ਸਮਝ ਪਾਵਾਂਗੇ, ਨਹੀਂ ਤਾਂ ਚੱਕਰ ਚੋਂ ਨਿਕਲ ਹੀ ਨਹੀਂ ਸਕਦੇ। ਚੱਕਰ ਵੀ ਉਹ ਹੈ, ਜਿਵੇਂ ਮਹਾਭਾਰਤ ਦਾ ਚੱਕਰ ਵੀ ਉਸ ਨਹੀਂ ਜਿਹਦੇ ਵਿੱਚ ਅਰਜਨ ਦਾ ਪੁੱਤਰ ਫਸ ਗਿਆ ਤੇ ਉਹ ਨਿਕਲ ਨਹੀਂ ਸੀ ਪਾਇਆ, ਹੱਤਿਆ ਹੋ ਗਈ, ਉਹਨੂੰ ਮਾਰ ਦਿੱਤਾ, ਉਹ ਜੰਗ ਦੇ ਵਿੱਚ ਮਾਰਿਆ ਗਿਆ ਮਹਾਭਾਰਤ ਦੇ ਜੰਗ ਵਿੱਚ। ਅਭਿਮਨੂ, ਅਰਜਨ ਦਾ ਪੁੱਤਰ ਅਭਿਮਨੂ ਚੱਕਰ ਵਿਊਹ 'ਚ ਹੀ ਫਸਿਆ ਸੀ, ਉਹ ਚੱਕਰ ਵਿਊਹ ਬਣਾ ਤਾ ਕਿ ਬਾਹਰ ਨਾ ਨਿਕਲ ਪਾਏ, ਇਹਨੂੰ ਮਾਤ ਦਈਏ। ਦੁਰਯੋਧਨ ਨੇ ਰਲ ਕੇ ਚੱਕਰ ਵਿਊਹ ਬਣਾਇਆ ਤੇ ਉਹ ਚੱਕਰ ਚੋਂ ਬਾਹਰ ਨਹੀਂ ਆ ਸਕਿਆ, ਐਸਾ ਫਸਿਆ ਐਸਾ ਫਸਿਆ, ਉਹਦੇ ਵਿੱਚ ਫਸੇ ਨਹੀਂ, ਉਹ ਤੀਰ ਮਾਰ ਮਾਰ ਕੇ ਖਤਮ ਕਰਤਾ। ਇੱਕੋ ਹੀ ਪੁੱਤਰ ਸੀ, ਇੱਕੋ ਇੱਕ ਪੁੱਤਰ ਸੀ ਅਰਜਨ ਦਾ, ਉਹ ਵੀ ਮਾਰਿਆ ਗਿਆ ਜੰਗ ਵਿੱਚ। ਇਸੇ ਤਰ੍ਹਾਂ ਇਸ ਸੰਸਾਰੀ ਹਉਮੈ ਦੇ ਚੱਕਰ ਵਿੱਚ ਅਸੀਂ ਫਸ ਜਾਂਦੇ ਹਾਂ।
ਮਹਾਰਾਜ ਜੀ ਕਹਿੰਦੇ ਇਸ ਚੱਕਰ ਵੀ ਵਿੱਚ ਅਸੀਂ ਫਸ ਫਸੇ ਦਰਵਾਜ਼ਾ ਨਹੀਂ ਲੱਭ ਸਕਦੇ। ਜਿਵੇਂ ਉਹ ਦਰਵਾਜ਼ਾ ਨਹੀਂ ਨਾ, ਜੰਗ ਵਿੱਚ ਵੀ ਉਹ ਚੱਕਰ ਵੀ ਉਹ ਬਣਾਇਆ ਜਾਂਦਾ ਹੈ, ਉਹ ਚੱਕਰ ਵਿੱਚ ਦਰਵਾਜ਼ਾ ਤਾਂ ਹੁੰਦਾ ਨਿਕਲਣ ਵਾਸਤੇ, ਜਗ੍ਹਾ ਹੁੰਦੀ ਹੈ ਨਿਕਲਣ ਵਾਸਤੇ, ਪਰ ਐਸਾ ਫਸਦਾ ਮਨੁੱਖ ਨਿਕਲ ਨਹੀਂ ਪਾਉਂਦਾ। ਨਿਕਲਦੇ ਨਿਕਲਦੇ ਹੀ ਆਲੇ ਦੁਆਲੇ ਸੂਰਮੇ 'ਚ ਘੇਰਾ ਪਾ ਕੇ ਮਾਰ ਦਿੰਦੇ ਹਨ, ਤੀਰ ਮਾਰ ਮਾਰ ਕੇ ਉਹ ਜੰਗ ਵਿੱਚ ਹੀ ਸ਼ਹੀਦ ਹੋ ਜਾਂਦਾ ਮਨੁੱਖ। ਇਹ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਇਹ ਵੀ ਜੰਗ ਹੈ ਸੰਸਾਰ ਸ੍ਰਿਸ਼ਟੀ ਦੇ ਵਿੱਚ ਵੀ ਸਾਡਾ ਮਨ ਜੰਗ ਕਰਦਾ ਹੈ। ਅਸੀਂ ਹਉਮੈ ਦੇ ਚੱਕਰ ਵੀ ਵਿੱਚ ਫਸ ਜਾਂਦੇ ਹਾਂ, ਅਸੀਂ ਵੀ ਉਹ ਸੱਚ ਸੱਚ ਦਾ ਦਰਵਾਜ਼ਾ ਨਹੀਂ ਲੱਭ ਸਕਦੇ, ਸੱਚ ਦਾ ਦਰਵਾਜ਼ਾ ਨਹੀਂ ਪਾ ਸਕਦੇ, ਲੱਭ ਸਕਦੇ। ਜਿਨ੍ਹਾਂ ਨੂੰ ਲੱਭ ਜਾਂਦਾ ਮਹਾਰਾਜ ਜੀ ਕਹਿੰਦੇ ਹਉਮੈ ਬੁਝੈ ਤਾਂ ਦਰ ਸੁਝੈ। ਮਹਾਰਾਜ ਜੀ ਕਹਿੰਦੇ ਇਹ ਬਿਧ ਨੂੰ ਜਿਹੜੇ ਬੁੱਝ ਲੈਂਦੇ ਹਨ। ਦੇਖੋ ਮਹਾਰਾਜ ਜੀ ਨੇ ਅਸਰ ਦੇਤਾ, ਪਹਿਲੋਂ ਗਿਣਾਈ ਗਏ ਮਹਾਰਾਜ ਜੀ ਪਿਛਲੇ ਸ਼ਲੋਕਾਂ ਵਿੱਚ ਇਸੇ ਤਰ੍ਹਾਂ ਕੀਤਾ ਸਤਿਗੁਰਾਂ ਨੇ। ਇੱਥੇ ਵੀ ਮਹਾਰਾਜ ਜੀ ਹਉਮੈ ਨੂੰ ਗਿਣਾਤਾ ਵੀ ਹਰ ਚੀਜ਼ 'ਚ, ਹਰ ਪਲ 'ਚ, ਹਰ ਵਸਤੂ ਵਿੱਚ, ਹਰ ਜੀਅ ਦੇ ਵਿੱਚ, ਹਰ ਕੰਮ ਦੇ ਵਿੱਚ ਸਾਡੇ ਨਾਲ ਹਉਮੈ ਹੁੰਦੀ ਹੈ, ਅਸੀਂ ਖਹਿੜਾ ਨਹੀਂ ਛਡਾ ਸਕਦੇ। ਪਰ ਮਹਾਰਾਜ ਜੀ ਕਹਿੰਦੇ ਸੂਝ ਬੂਝ ਕਿੱਥੋਂ ਮਿਲਣੀ ਹੈ? ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਤੋਂ। ਸੂਝ ਬੂਝ ਜਦੋਂ ਮਿਲ ਗਈ, ਦਰਵਾਜ਼ੇ ਦਾ ਆਪ ਹੀ ਪਤਾ ਲੱਗ ਜਾਵੇਗਾ, ਦਰਵਾਜ਼ਾ ਸਾਹਮਣੇ ਹੋਏਗਾ, ਅਸੀਂ ਹਉਮੈ ਨੂੰ ਕੱਟ ਕੇ ਉਹ ਦਰਵਾਜ਼ਾ ਪਾਰ ਕਰ ਪਾਵਾਂਗੇ, ਨਹੀਂ ਤੇ ਨਹੀਂ ਕਰ ਸਕਦੇ। ਇਹ ਜ਼ਿੰਦਗੀ ਹਉਮੈ ਹੈ, ਸੰਸਾਰ ਹੀ ਹਉਮੈ ਦਾ ਹੈ। ਭਾਵੇਂ ਜਿੰਨਾ ਮਰਜ਼ੀ ਕੋਈ ਕਹੀਏ ਕਿ ਅਸੀਂ ਹਉਮੈ ਤੋਂ ਬਚ ਜਾਈਏ, ਅਸੀਂ ਫਿਰ ਵੀ ਹਉਮੈ ਹੰਕਾਰ ਕਰ ਲੈਂਦੇ ਹਾਂ। ਹਰ ਚੀਜ਼ ਦਾ, ਹਰ ਕੰਮ ਦਾ ਅਸੀਂ ਹੰਕਾਰ ਕਰਦੇ ਹਾਂ। ਇਹ ਮਹਾਰਾਜ ਜੀ ਕਹਿੰਦੇ ਹਉਮੈ ਬੁੱਝੈ, ਇਹ ਬਿਧ ਨੂੰ ਮਹਾਰਾਜ ਜੀ ਕਹਿੰਦੇ ਕਿਸ ਤਰ੍ਹਾਂ ਬੁੱਝਣਾ, ਤਾਂ ਦਰ ਸੁਝੈ। ਮਹਾਰਾਜ ਜੀ ਕਹਿੰਦੇ ਉਹਦਾ ਦਰ ਜਿਹੜਾ ਹੈ ਨਾ, ਉਹਦਾ ਦਰਵਾਜ਼ਾ ਜਿਹੜਾ ਸੱਚ ਦਾ ਫਿਰ ਨਜ਼ਰ ਆਉਣਾ ਜਦੋਂ ਇਹਨੂੰ ਬਿਧ ਨੂੰ ਬੁੱਝ ਲਾਂਗੇ, ਬਾਤ ਨੂੰ ਬੁੱਝ ਲਵਾਂਗੇ। ਗਿਆਨ ਵਿਹੂਣਾ ਕਥ ਕਥ ਲੂਝੈ। ਤੇ ਮਹਾਰਾਜ ਜੀ ਕਹਿੰਦੇ ਵਿਹੂਣਾ ਗਿਆਨ ਉਹਨੂੰ ਕਥ ਕਥ ਕੇ ਲੂਝੇ ਤੋਂ ਪਾਰ ਹੋ ਜਾਵਾਂਗੇ। ਮਹਾਰਾਜ ਜੀ ਕਹਿੰਦੇ ਨਾਨਕ ਹੁਕਮੀ ਲਿਖੀਐ ਲੇਖ, ਪਰ ਉਹਨੇ ਲੇਖ ਲਿਖੇ ਹੋਏ ਨੇ। ਮਹਾਰਾਜ ਜੀ ਕਹਿੰਦੇ ਨਾਨਕ ਹੁਕਮੀ ਲਿਖੀਏ ਲੇਖ, ਉਹਦੇ ਹੁਕਮ ਤੋਂ ਬਿਨਾਂ ਕਿੱਥੇ ਪਾਰ ਕਰ ਸਕਦੇ ਹਾਂ। ਉਹਨੇ ਜਿਹੜੇ ਲੇਖ ਲਿਖਿਆ ਨੇ ਉਹ ਤੇ ਬਣਨੇ ਹੀ ਹਨ ਸੰਸਾਰ ਵਿੱਚ ਆਣ ਕੇ, ਉਹ ਲੇਖਾਂ ਦੇ ਮੁਤਾਬਕ ਹੀ ਅਸੀਂ ਸਭ ਕੁਝ ਕਰਨਾ ਹੈ। ਮਹਾਰਾਜ ਜੀ ਕਹਿੰਦੇ ਸਾਡੇ ਲੇਖ ਜੇ ਚੰਗੇ ਹਨ ਤਾਂ ਉਹ ਦਰਵਾਜ਼ਾ ਲੱਭ ਪਾਵਾਂਗੇ। ਨਾਨਕ ਹੁਕਮੀ ਲਿਖੀਐ ਲੇਖ, ਜਿਹਾ ਵੇਖੈ ਤੇਹਾ ਵੇਖ। ਜਿਵੇਂ ਦਾ ਉਹ ਵਿਖਾਉਂਦਾ ਉਵੇਂ ਦੀ ਅਸੀਂ ਵੇਖਦੇ ਹਾਂ। ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਕਿ ਅਸੀਂ ਨਹੀਂ ਯਾਰ ਕਰ ਲਾਂਗੇ, ਠੀਕ ਕਰ ਲਾਂਗੇ, ਪਰ ਉਹ ਮਾਲਕ ਨੇ ਕਰਾਉਣਾ। ਜਦੋਂ ਸਾਡੇ ਕਰਮ ਨਹੀਂ, ਮੱਥੇ ਦੀ ਲਿਖਤ ਨਹੀਂ, ਫਿਰ ਅਸੀਂ ਨਹੀਂ ਕਰ ਪਾਵਾਂਗੇ। ਮਹਾਰਾਜ ਜੀ ਕਹਿੰਦੇ ਨਾਨਕ ਹੁਕਮੀ, ਉਹਦੇ ਹੁਕਮ ਦੇ ਨਾਲ ਇਹ ਲੇਖ ਲਿਖੇ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਜਿਹਾ ਵੇਖੈ, ਜੋ ਉਹ ਵਿਖਾਉਂਦਾ ਹੈ ਦ੍ਰਿਸ਼, ਜੋ ਹਰੀ ਪਰਮਾਤਮਾ ਪ੍ਰਭੂ ਦ੍ਰਿਸ਼ ਦਿਖਾਉਂਦਾ ਸ੍ਰਿਸ਼ਟੀ ਦਾ, ਉਹੀ ਸੰਸਾਰ ਦੇ ਨਕਸ਼ਾ ਬਣਦਾ, ਉਹੀ ਅਸੀਂ ਦੇਖ ਪਾਉਂਦੇ ਹਾਂ, ਨਹੀਂ ਤਾਂ ਨਹੀਂ ਦੇਖ ਸਕਦੇ। ਮਹਾਰਾਜ ਜੀ ਇਸ ਸ਼ਬਦ ਵਿੱਚ ਸ਼ਲੋਕ ਵਿੱਚ ਇਹ ਬਚਨ ਕਰਦੇ ਹਨ, ਵਰਣਨ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਕਿਉਂਕਿ ਸ਼ਲੋਕ ਕੁਝ ਸ਼ਲੋਕ ਲੰਬੇ ਹਨ। ਅਗਲਾ ਬੰਦ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਔਰ ਉਹ ਸਮਾਂ ਸੰਪੂਰਨ ਹੋ ਚੁੱਕਾ ਹੈ। ਪਾਤਸ਼ਾਹ ਜੀ ਮਿਹਰ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣ ਜੀ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।